ਅੱਜ ਸਾਡੇ ਕੋਲ ਜੇ ਕਿਤੇ ਚਾਰ ਛਿੱਲੜ ਆ ਜਾਂਦੇ ਆ, ਅਸੀਂ ਤਾਂ ਹੋਰ ਦੇ ਹੋਰ ਹੋ ਜਾਂਦੇ ਆ। ਕੋਠੀ ਬਣਾਉਂਦੇ ਆ, ਬਾਹਰ ਗੇਟ ਤੇ ਨਾਂ ਹੀ ਨਿਸ਼ਾਨ ਨਹੀਂ ਮਿਲਦਾ ਸਾਡੇ ਬਾਬੇ ਦਾ। ਚੰਡੀਗੜ੍ਹ 'ਚ, ਦਿੱਲੀ 'ਚ ਸਾਨੂੰ ਲੱਜਦੇ ਹੀ ਨਹੀਂ ਗੇ, ਲੱਜਦੇ ਹੀ ਨਹੀਂ ਗੇ, ਬੜੀ ਮੁਸ਼ਕਲ ਨਾਲ ਟੋਲਦੇ ਆ। ਕਈ ਵਾਰ ਤਾਂ ਢਾਲ ਵੀ ਨਹੀਂ ਦਿੰਦੇ ਸਾਲ ਬਾਅਦ, ਤੇ ਕਈ ਵਾਰ ਕਹਿੰਦੇ ਵੀ ਲੈ ਜਾਓ ਪਰ ਅਸੀਂ ਆਉਣਾ ਨੀਗਾ, ਉੱਦਾਂ ਕਿਤੇ ਵੇਲੇ ਕੁ ਵੇਲੇ ਆ ਜਾਂਗੇ, ਮੱਥਾ ਟੇਕ ਜਾਂਗੇ। ਪੁੱਛਿਆ ਕੀ ਗੱਲ ਹੋਈ? ਕਹਿੰਦੇ ਯਾਰ ਸਾਂਝਿਆਂ ਜਿਹਾਂ ਬੰਦਿਆਂ 'ਚ ਰਹਿੰਦੇ ਆ, ਲੈਣ ਦੇਣ ਹੈਗਾ ਆ, ਵੱਡੇ ਵੱਡੇ ਲੋਕਾਂ ਦੇ ਨਾਲ ਆ। ਧਿਆਨ ਦੇਣਾ, ਖਿਆਲ ਕਰਨਾ, ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਗੁਰੂ ਰਵਿਦਾਸ ਜੀ ਦੀ ਯਾਰੀ ਰਾਜਿਆਂ ਮਹਾਰਾਜਿਆਂ ਨਾਲ ਹੋਈ, ਲੇਕਿਨ ਇਹਨਾਂ ਨੇ ਆਪਣੇ ਆਪ ਨੂੰ ਲੁਕੋਇਆ ਨਹੀਂ। ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੇਅੰਤ ਰਾਜੇ ਮਹਾਰਾਜੇ ਝੁਕ ਗਏ,
ਸਤਿਗੁਰੂ ਰਵਿਦਾਸ।
ਉਹਨਾਂ ਨੇ ਆਪਣੇ ਆਪ ਨੂੰ ਲੁਕੋਇਆ ਨਹੀਂ। ਔਰ ਉਹਨਾਂ ਨੇ ਹਿੱਕ ਥਾਪੜ ਕੇ ਨਿਡਰ ਨਿਧੜਕ ਤੇ ਨਿਰਭੈ ਹੋ ਕੇ ਆਖਿਆ, ਕਹਿ ਰਵਿਦਾਸ ਖਲਾਸ ਚਮਾਰਾ ਜੋ ਹਮ ਸਹਿਰੀ
ਸੋ ਮੀਤ ਹਮਾਰਾ।
ਇਹ ਗੱਲ ਠੀਕ ਆ? ਇੱਥੇ ਹੀ ਬਸ ਨਹੀਂ, ਗੁਰੂ ਰਵਿਦਾਸ ਜੀ ਕਹਿੰਦੇ ਵੀ ਜਿਹੜੇ ਤੁਹਾਡੇ ਕਾਨੂੰਨ ਕਾਇਦੇ ਆ, ਇਹਨਾਂ ਦੀ ਮੈਨੂੰ ਕੋਈ ਪਰਵਾਹ ਨਹੀਂ। ਔਰ ਵਾਰ-ਵਾਰ ਕੇ ਦਾਨੀਓ ਲਿਖ ਲਿਓ ਆਲ ਪਤਾਲ, ਮੋਹੇ ਜਮ ਡੰਡ ਨਾ ਲਾਗਈ ਤਜੀਲੇ ਸਰਬ ਜੰਜਾਲ।
ਜੰਜਾਲ।
ਭਾਵ ਮੈਨੂੰ ਇਹਨਾਂ ਦਾ, ਜਮਦੂਤਾਂ ਦਾ ਕੋਈ ਡਰ ਨਹੀਂ। ਕਿਉਂ? ਕਿਉਂਕਿ ਮੈਂ ਉਸ ਅਕਾਲ ਪੁਰਖ ਦਾ ਨਾਮ ਜਪ ਕੇ ਇਦਾਂ ਦੇ ਜੰਜਾਲ ਚੋਂ ਉੱਪਰ ਉੱਠ ਗਿਆ, ਮੈਨੂੰ ਇਹਨਾਂ ਦਾ ਕੋਈ ਭੈ ਡਰ ਨਹੀਂ। ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ, ਅਬ ਐੜਾ ਬਾਬਾ ਬਾਣੀ ਚ ਲਿਖਿਆ, ਅਬ ਵਿਪਰ ਪ੍ਰਧਾਨ ਕਰਹਿ ਡੰਡੌਤ। ਭਾਵ ਜਿਹੜੇ ਪਰਛਾਵਾਂ ਲੈਣਾ ਪਸੰਦ ਨਹੀਂ ਸੀ ਕਰਦੇ, ਗੁਰੂ ਰਵਿਦਾਸ ਜੀ ਕਹਿ ਰਹੇ ਨੇ ਕਿ ਸਤਿਗੁਰੂ ਜੀ ਅੱਜ ਤੇਰੀ ਕਿਰਪਾ ਦੇ ਨਾਲ ਪ੍ਰਧਾਨਾਂ ਦੇ ਪ੍ਰਧਾਨ, ਰਾਜਿਆਂ ਮਹਾਰਾਜਿਆਂ ਦੇ ਰਾਜੇ ਤੇ ਮਹਾਰਾਣੀਆਂ ਪਟਰਾਣੀਆਂ ਉਹ ਡੰਡੇ ਵਾਂਗੂ ਸਿੱਧੇ ਲੰਬੇ ਪੈ ਕੇ ਅੱਜ ਨਿਉ ਨਿਉ ਕੇ ਸਲਾਮਾਂ ਕਰਦੇ ਆ, ਚੁੱਕ ਚੁੱਕ ਕੇ ਸਜਦਾ ਕਰਦੇ ਆ, ਡੰਡੌਤ ਬੰਦਨਾ ਕਰਦੇ ਆ। ਤੇ ਗੁਰਮੁਖ ਪਿਆਰਿਓ, ਇਦਾਂ ਦੇ ਗੁਰੂ ਰਵਿਦਾਸ ਸੀ, ਉਹਨਾਂ ਨੇ ਆਪਣੇ ਆਪ ਨੂੰ ਲੁਕੋਇਆ ਨਹੀਂ। ਤੋ ਇਸ ਲਈ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਵੀ ਹੁਣ ਇੱਦਾਂ ਲੁਕੋਣਾ ਨਹੀਂ, ਉੱਦਾਂ ਰਹੋ ਸ਼ਹਿਰ 'ਚ, 100 ਆਉਣ ਜਾਣ ਆ, ਐਸੀ ਗੱਲ ਨਹੀਂ, ਤੁਰੋ ਫਿਰੋ, ਜਾਓ ਆਓ, ਖਾਓ ਪੀਓ, ਮੌਜਾਂ ਕਰੋ, ਪਰ ਇੰਨਾ ਜ਼ਰੂਰ ਆ ਆਪਣੇ ਘੁੰਮ ਫਿਰ ਕੇ, ਖਾ ਪੀ ਕੇ, ਇੰਜੋਏ ਕਰਕੇ, ਪਿਕਨਿਕ ਮਨਾ ਕੇ, ਹੌਲੀਡੇ ਮਨਾ ਕੇ ਮੁੜ ਕੇ ਆਪਣੇ ਬਾਪੂ ਦੇ ਕੋਲ ਆ ਗਏ।
ਸਤਿਗੁਰ ਦੇ ਚਰਨਾਂ 'ਚ ਆ ਗਏ, ਮੌਜਾਂ ਹੀ ਮੌਜਾਂ। ਇਸ ਲਈ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਤੁਸੀਂ ਆਪਣੇ ਆਪ ਨੂੰ ਕਨਫਿਊਜ਼ ਨਹੀਂ ਹੋਣਾ, ਨਰਵਸ ਨਹੀਂ ਹੋਣਾ ਤੇ ਘਬਰਾਉਣਾ ਨਹੀਂ ਤੇ ਡੋਲਣਾ ਨਹੀਂ, ਚਿੱਤ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਜੋ ਵੀ ਆਇਆ ਉਹ ਤਾਂ ਪ੍ਰਸੰਨ ਚਿੱਤ ਹੋ ਕੇ ਆਇਆ ਗਿਆ ਤੇ ਖੁਸ਼ੀਆਂ ਦੇ ਨਾਲ ਭਰਪੂਰ ਹੋ ਕੇ ਮਹਾਰਾਜ ਦੇ ਚਰਨਾਂ 'ਚੋਂ ਸਾਰੀਆਂ ਰਿੱਧੀਆਂ ਸਿੱਧੀਆਂ ਲੈ ਕੇ ਗਿਆ। ਔਰ ਗੁਰਮੁਖ ਪਿਆਰਿਓ, ਉਹ ਕਹਿੰਦੇ ਨੇ ਕਿ ਜਿਹੜੀਆਂ 18 ਰਿੱਧੀਆਂ ਸਿੱਧੀਆਂ, ਉਹ ਕਹਿੰਦੇ ਮੇਰੀ ਤਲੀ ਤੇ ਆ ਤੇ ਮੈਨੂੰ ਇਹਨਾਂ ਦੀ ਲੋੜ ਨਹੀਂ, ਮੈਨੂੰ ਇਹਨਾਂ ਦੀ ਲੋੜ ਨਹੀਂ, ਪਰ ਜਿਨ੍ਹਾਂ ਨੂੰ ਲੋੜ ਆ ਮੈਂ ਉਹਨਾਂ ਨੂੰ ਵੰਡਾਂਗਾ ਤੇ ਉਹਨਾਂ ਨੂੰ ਵੰਡਣ ਵਾਲੇ ਬਣਾਵਾਂਗਾ। ਜਿਹੜੇ ਸੁੱਖ ਸਹੂਲਤਾਂ ਨੂੰ ਲੋਚਦੇ ਆ, ਤਰਸਦੇ ਆ, ਔਰ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਾਂਗਾ ਆ। ਬਸ ਕਹਿੰਦਾ ਵੀ ਮੇਰੀ ਇਹ ਜਿਹੜਾ ਮੇਰਾ ਲਾਣਾ ਆ, ਮੇਰਾ ਸਮਾਜ ਆ, ਮੇਰਾ ਭਾਈਚਾਰਾ ਆ, ਮੇਰੇ ਇਸ ਸ਼ਰਧਾਲੂ ਪੈਰੋਕਾਰ ਆ, ਬਸ ਇੱਕੋ ਹੀ ਇੱਕ ਗੱਲ ਮੰਨ ਲੈਣ ਤੇ ਗੱਲ ਬਣ ਜਾਏਗੀ। ਤੇ ਇਸ ਕਰਕੇ ਕੀ ਕਰੀਏ, ਆਪਾਂ ਕਈ ਵਾਰੀ ਕਹਿੰਦੇ ਨਾ ਦਿਲ ਹੈ ਕਿ ਮਾਨਤਾ ਹੀ ਨਹੀਂ, ਇਹੜਾ ਇਹ ਮੰਨਦਾ ਨਹੀਂ ਤੇ ਸਾਰੀਆਂ ਰਿੱਧੀਆਂ ਸਿੱਧੀਆਂ ਸਾਡੇ ਹੱਥ ਤੇ ਬੋਲੋ ਆਉਂਦੀਆਂ ਹੀ ਨਹੀਂ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਤੋਂ ਬਗੈਰ ਸਾਡੀ ਹੋਰ ਕਿਸੇ ਨੇ ਬਾਈ ਤਾਈ ਨਹੀਂ ਲੈਣੀ। ਜਦੋਂ ਆਪਾਂ ਗੁਰੂ ਰਵਿਦਾਸ ਜੀ ਦੇ ਲੜ ਜਾਂ ਇਹਨਾਂ ਬਾਰੇ ਸਾਨੂੰ ਨਹੀਂ ਸੀ ਪਤਾ ਲੱਗਾ, ਉਦੋਂ ਸਾਡੇ ਦਾਦੇ ਬਾਬੇ ਪੜਦਾਦੇ ਲੱਕੜ ਦਾਦਿਆਂ ਦਾ ਕੀ ਹਾਲ ਸੀ। ਤੇ ਧਿਆਨ ਦਿਓ, ਕਿਸੇ ਨੇ ਆਖਿਆ, ਕਹਿੰਦਾ ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ। ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਓਏ ਅੱਜ ਹੀਰੋ ਕਿੱਦਾਂ ਹੋ ਗਿਆ। ਇਹ ਕਿਰਪਾ ਗੁਰੂ ਰਵਿਦਾਸ ਜੀ ਦੀ, ਚੌਂ ਬੰਦਿਆਂ 'ਚ ਬੈਠਣ ਜੋਗਾ, ਚੌਂ ਬੰਦਿਆਂ 'ਚ ਬੈਠਣ ਜੋਗਾ ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਓਏ ਅੱਜ ਹੀਰੋ ਕਿੱਦਾਂ ਹੋ ਗਿਆ।
ਹੋ ਗਿਆ।
ਇਹ ਕਿਰਪਾ ਬਾਬਾ ਸਾਹਿਬ ਦੀ, ਚੌਂ ਬੰਦਿਆਂ 'ਚ ਬੈਠਣ ਜੋਗਾ, ਚੌਂ ਬੰਦਿਆਂ 'ਚ ਬੋਲਣ ਜੋਗਾ ਤੇ ਕੁਝ ਚੌਂ ਬੰਦਿਆਂ 'ਚ ਸਮਝਣ ਤੇ ਸਮਝਾਉਣ ਜੋਗਾ। ਇਹ ਕਿਹਨਾਂ ਦੀ ਕਿਰਪਾ? ਗੁਰੂ ਰਵਿਦਾਸ ਜੀ ਦੀ ਤੇ ਬਾਬਾ ਸਾਹਿਬ ਦੀ। ਔਰ ਇਹਨਾਂ ਦਾ ਸਰਨਾਮਾ, ਇਹਨਾਂ ਦੀ ਵਿਚਾਰਧਾਰਾ, ਇਹਨਾਂ ਦੀ ਪੱਗਡੰਡੀ ਤੇ ਚੱਲਣ ਲਈ ਸਾਨੂੰ ਡਾਇਰੈਕਸ਼ਨ ਤੇ ਗਾਈਡਲਾਈਨ, ਦਿਸ਼ਾ ਨਿਰਦੇਸ਼ ਕਿਹਨੇ ਦਿੱਤੀ? ਸੰਤਾਂ ਮਹਾਂਪੁਰਸ਼ਾਂ ਨੇ, ਗੁਰੂ ਲੋਕਾਂ ਨੇ। ਔਰ ਗੁਰਮੁਖ ਪਿਆਰਿਓ, ਕਿੱਥੇ ਮਾਲਵੇ ਦਾ ਇਲਾਕਾ ਗਿੱਲਪੱਤੀ ਬਠਿੰਡਾ, ਉੱਥੋਂ ਪਿੱਪਲਦਾਸ ਜੀ, ਸਰਬਦਾਸ ਜੀ ਇਸ ਆਪਣੇ ਜ਼ਿਲ੍ਹੇ ਜਲੰਧਰ 'ਚ ਆਏ ਔਰ ਉਹਨਾਂ ਨੇ ਕਰਮ ਨਵਾਜੀ ਕੀਤੀ ਤੇ ਅੱਜ ਦੁਆਬੇ ਦਾ ਕੇਂਦਰੀ ਸਥਾਨ ਧੁਰਾ ਆ।
ਤੋ ਧਿਆਨ ਦੇਣਾ ਇਸ ਧੁਰੇ ਬਾਰੇ, ਇਸ ਸੈਂਟਰ ਪੁਆਇੰਟ ਬਾਰੇ। 14ਵੀਂ ਸਦੀ ਚ ਸਤਿਗੁਰੂ ਕਬੀਰ ਸਾਹਿਬ ਜੀ ਕਹਿੰਦੇ ਨੇ, ਚਲਤੀ ਚੱਕੀ ਵੇਖ ਕੇ ਭਏ ਕਬੀਰਾ ਰੋਏ, ਇਸ ਚੱਕੀ ਕੇ ਪੁੜ ਵਿੱਚ ਮੇਂ ਸਾਬਤ ਬਚਾ ਨਾ ਕੋਏ, ਕੀਲੀ ਕੇ ਨਿਕਟ ਵਸੇ ਵਾਲ ਨਾ ਬਾਂਕਾ ਹੋਏ। ਭਾਵ ਜਿਹੜੇ ਗੁਰੂ ਦੇ ਲੜ ਲੱਗ ਗਏ, ਜਿਹੜੇ ਇੱਕ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਇੱਕ ਨੂੰ ਮੰਨ ਲਿਆ, ਇੱਕ ਨੂੰ ਧਿਆ ਲਿਆ ਔਰ ਇੱਕ ਦੇ ਹੋ ਗਏ, ਤੇ ਉਹਨਾਂ ਦੇ ਬੇੜੇ ਪਾਰ ਆ, ਉਹਨਾਂ ਦੇ ਬੇੜੇ ਪਾਰ ਆ ਤੇ ਉਹਨਾਂ ਦੀ ਦੁਰਦਸ਼ਾ ਨਹੀਂ ਹੋਏਗੀ। ਤੇ ਜਿਹੜੇ ਮੇਰੇ ਵਰਗੇ ਹਲੇ ਵਿਚਾਰ ਹੀ ਬਣਾਉਂਦੇ ਆ, ਤੇ ਜਿਹੜੇ ਕਈ ਲਾਈ ਲੱਗ ਗਿਆ, ਇਹ ਸਵੇਰੇ ਕਿਤੇ, ਸ਼ਾਹ ਵੇਲਾ ਕਿਤੇ, ਲਵਡਾ ਵੇਲਾ ਕਿਤੇ, ਦੁਪਹਿਰਾ ਕਿਤੇ, ਸ਼ਾਮਾਂ ਕਿਤੇ, ਰਾਤ ਕਿਤੇ, ਇੱਦਾਂ ਵੀ ਹੈਗੇ ਆ, ਇੱਦਾਂ ਹੀ ਆ। ਤੇ ਧਿਆਨ ਦੇਣਾ, ਜਿਨ੍ਹਾਂ ਦਾ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਬਣਿਆ ਔਰ ਉਹ ਜਿੱਥੇ ਮਰਜ਼ੀ ਦੌੜ ਭੱਜ ਲਵੇ, ਉਹਨੂੰ ਕਿਤੇ ਢੋਈ ਨਹੀਂ ਮਿਲਣੀ। ਮੇਰੀ ਬੇਨਤੀ ਆ ਵੀ ਹੋਰ ਕਿਸੇ ਤੇ ਡੁੱਲਿਓ ਨਾ, ਗੁਰੂ ਰਵਿਦਾਸ ਨੂੰ ਹੋਰ ਕਿਸੇ ਤੇ ਡੁੱਲਿਓ ਨਾ, ਗੁਰੂ ਰਵਿਦਾਸ ਨੂੰ ਕੌਮ ਮੇਰੀ ਦਿਓ ਭੈਣੋ ਵੀਰੋ, ਤੁਸੀਂ ਦਰ ਦਰ ਠੋਕਰਾਂ ਖਾਓ ਨਾ, ਗੁਰੂ ਰਵਿਦਾਸ ਗੁਰੂ ਹੈ ਸਾਡਾ, ਉਸ ਨੂੰ ਕਦੇ ਭੁਲਾਓ ਨਾ।
ਡੁੱਲਿਓ ਭੁੱਲਿਓ ਭੁਲਾਓ ਨਾ।
ਸਾਨੂੰ ਉਹਨੂੰ ਭੁਲਾਉਣਾ ਨਹੀਂ ਚਾਹੀਦਾ। ਧਿਆਨ ਦੇਣਾ, ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੇ ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਜ਼ਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਦਿੰਦਾ ਕੋਈ ਨਾ ਮਾਣ ਲਤਾੜਿਆਂ ਨੂੰ, ਨਾ ਹੀ ਜ਼ਿੰਦਗੀ ਜੀਣ ਦਾ ਚੱਜ ਹੁੰਦਾ। ਇਹਨਾਂ ਪੱਗਾਂ ਦੁਪੱਟਿਆਂ ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ।
ਛੱਜ
ਹੁੰਦਾ ਜੇਕਰ ਨਾ ਕਿਸੇ ਤਰੀਕੇ ਅੰਦਰ ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ, ਉਹ ਸਾਡਾ ਨਾਮ ਨਿਸ਼ਾਨ ਨਾ ਕਿਤੇ ਹੁੰਦਾ, ਜੇ ਨਾ ਜੱਗ ਤੇ ਗੁਰੂ ਰਵਿਦਾਸ ਹੁੰਦਾ।
ਰਵਿਦਾਸ।
ਦੋ ਰਹਿਬਰ ਮਸੀਹੇ, ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ ਦੂਜੇ ਭੀਮ ਬਦਵਾਨ। ਇੱਕ ਲਿਖ ਗਏ ਬਾਣੀ ਤੇ ਦੂਜੇ ਲਿਖ ਗਏ ਸੰਵਿਧਾਨ। ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ ਤੇ ਦੂਜੇ ਭੀਮ ਬਦਵਾਨ। ਭਾਵ ਇਹਨਾਂ ਰਹਿਬਰਾਂ ਨੂੰ ਆਪਾਂ ਹਮੇਸ਼ਾ ਵਾਸਤੇ ਸਨਮਾਨ ਤੇ ਸਤਿਕਾਰ ਦਈਏ। ਰਤੂ ਕੁਝ ਕਹਿੰਦਾ, ਕਹਿੰਦਾ ਰੱਬ ਨੇ ਤਾਂ ਜੱਗ ਵਿੱਚ ਪੈਦਾ ਇਨਸਾਨ ਕੀਤੇ, ਸੋਚੋ ਜਰਾ ਇਹ ਜਾਤਾਂ ਨੂੰ ਬਣਾਉਣ ਵਾਲਾ ਕੌਣ ਹੈ। ਆਪਾਂ ਬਨਾਰਸ ਜਾ ਕੇ ਆਏ ਹਾਂ, ਆਪਣੀ ਸਟੇਟ ਛੱਡੀਏ, ਬਾਕੀ ਬਚੀਆਂ 27। ਕਿਤੇ 27 ਸਟੇਟਾਂ 'ਚ ਜਾ ਕੇ ਦੇਖਿਓ, ਆਪਣੇ ਆਪਾਂ ਨੂੰ ਕਿਹੜੇ ਕਿਹੜੇ ਨਾਮਾਂ ਨਾਲ ਪੁਕਾਰਦੇ ਆ, ਪਤਾ ਹੀ ਨਹੀਂ ਲੱਗਦਾ।
ਪਤਾ ਹੀ ਨਹੀਂ ਲੱਗਦਾ। ਕੱਲਾ ਪੰਜਾਬ ਨੂੰ ਛੱਡੀਏ ਤੇ ਜਦੋਂ ਬਾਕੀ ਸਟੇਟਾਂ 'ਚ ਜਾਈਏ, ਆਪਾਂ ਹੈਗੇ ਉਹੀ ਆ, ਭਾਵ ਉਹਦੇ ਆਪਾਂ ਹੈਗੇ ਉਹੀ ਆ ਤੇ ਉਹਦੇ ਆ, ਤੇ ਸਾਨੂੰ ਕਈ ਨਾਮਾਂ ਦੇ ਨਾਲ ਕਈ ਸਾਡੇ ਤੇ ਤੁਖੱਲਸ ਜੋੜ ਦਿੱਤੇ ਹੈ, ਇਤਿਆਦਕ ਵਗੈਰਾ ਵਗੈਰਾ। ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਵਾਲੇ, ਉਹਨਾਂ ਦੀ ਕਿਤਾਬ ਆ ਭਾਰਤੀ ਲੋਕ ਨੀਚ ਕਿਵੇਂ ਬਣੇ, ਤੇ ਉਹਨਾਂ ਨੇ ਤਾਂ ਐਨ ਡਿਕਲੇਅਰ ਕਰਤਾ, ਕਹਿੰਦੇ 6000 ਤੋਂ ਵੱਧ ਜਾਤਾਂ ਦੇ ਨਾਲ ਸਾਨੂੰ ਨਾਮਾਂ ਦੇ ਨਾਲ ਪੁਕਾਰਦੇ ਐ, ਸਾਡੀਆਂ ਇੰਨੀਆਂ ਬਣਾਤੀਆਂ। ਤੇ ਹੁਣ ਰਤੂ ਜੀ ਕੁਝ ਕਹਿ ਰਿਹਾ, ਕਹਿੰਦਾ ਰੱਬ ਨੇ ਤਾਂ ਜੱਗ ਵਿੱਚ ਪੈਦਾ ਇਨਸਾਨ ਕੀਤੇ, ਸੋਚੋ ਜਰਾ ਇਹ ਜਾਤਾਂ ਨੂੰ ਬਣਾਉਣ ਵਾਲਾ ਕੌਣ ਆ? ਊਚ ਨੀਚ ਵੱਡੇ ਛੋਟੇ ਅੰਨੀ ਕਾਣੀ ਵੰਡ ਵਾਲਾ, ਸੋਚੋ ਜਰਾ ਇਹ ਸਾਡੇ ਤੇ ਲੇਬਲ ਲਗਾਉਣ ਵਾਲਾ ਬੋਲੋ ਕੌਣ ਆ? ਮੂੰਹ ਮੂਹਰੇ ਕੁੱਜੇ ਸਾਡੇ, ਪਿੱਠ ਪਿੱਛੇ ਬੰਨੇ ਛਾਪੇ, ਓਏ ਸੋਚੋ ਜਰਾ ਸਾਡੀਆਂ ਪੈੜਾਂ ਨੂੰ ਮਟਾਉਣ ਵਾਲਾ ਕੌਣ ਆ? ਸ਼ੰਭੂਕ ਰਿਸ਼ੀ ਕਰਦਾ ਸੀ ਤਪੱਸਿਆ, ਉਹ ਸੋਚੋ ਜਰਾ ਉਹਦਾ ਕਤਲ ਕਰਾਉਣ ਵਾਲਾ ਕੌਣ ਆ? ਦੀਵਿਆਂ 'ਚ ਤੇਲ ਵਲੇ ਸਾਡੀ ਬਰਬਾਦੀ ਵਾਲਾ, ਦੀਵਿਆਂ 'ਚ ਤੇਲ ਵਲੇ ਸਾਡੀ ਬਰਬਾਦੀ ਵਾਲਾ, ਉਹ ਸੋਚੋ ਜਰਾ ਇਹ ਜਸ਼ਨ ਮਨਾਉਣ ਵਾਲਾ ਕੌਣ ਆ? ਰੱਬ ਰੱਬ ਕਹਿਣੇ ਉੱਤੇ ਕੱਟਣਾ ਜ਼ਬਾਨ ਤਾਈਂ, ਰੱਬ ਰੱਬ ਕਹਿਣੇ ਉੱਤੇ ਕੱਟਣਾ ਜ਼ਬਾਨ ਤਾਈਂ, ਉਹ ਸੋਚੋ ਜਰਾ ਸਾਡੇ ਕੰਨੀ ਸਿੱਕਾ ਪਾਉਣ ਵਾਲਾ ਕੌਣ ਆ? ਓਏ ਆਖਦਾ ਰਧਾਵੇ ਵਾਲਾ ਰਤੂ ਸਾਰੀ ਕੌਮ ਤਾਈਂ, ਇਹ ਸੋਚੋ ਜਰਾ ਇਹਨਾਂ ਸਾਰਿਆਂ ਨੂੰ ਚੱਕਰਾਂ 'ਚ ਪਾਉਣ ਵਾਲਾ ਓਏ ਕੌਣ ਆ? ਤੇ ਬਚਾਉਣ ਵਾਲਾ ਕੌਣ ਆ? ਇਹਨਾਂ ਚੱਕਰਾਂ 'ਚੋਂ ਕਢਾਉਣ ਵਾਲਾ ਕੌਣ ਆ? ਇਹਦੀ ਪਹਿਚਾਨ ਬੋਲੋ ਕਰਨੀ ਪਏਗੀ। ਇਸ ਲਈ ਗੁਰਮੁਖ ਪਿਆਰਿਓ ਤਵੱਜੋ ਦੇਣੀ, ਖਿਆਲ ਕਰਨਾ, ਧਿਆਨ ਦੇਣਾ। ਦੁਨੀਆ ਦੇ ਵਿੱਚ ਬੜੇ ਪੈਗੰਬਰ ਆਏ, ਬੜੇ ਰਹਿਬਰ ਆਏ ਆ, ਲੇਕਿਨ ਸਾਡੇ ਤੇ ਕਿਸੇ ਨੇ ਤਰਸ ਨਹੀਂ ਕੀਤਾ ਔਰ ਕਿਸੇ ਨੇ ਵੀ ਸਾਡੇ ਲਈ ਹਾਅ ਦਾ ਨਾਰਾ ਨਹੀਂ ਮਾਰਿਆ। ਔਰ ਜੋ ਸਾਡੇ ਤੇ ਇਹ ਤਨ ਤੇ ਜ਼ੁਲਮ ਤਸ਼ੱਦਦ ਅਤਿਆਚਾਰ ਹੁੰਦੇ ਰਹੇ, ਔਰ ਸਾਡੇ ਤੇ ਕਿਸੇ ਵੀ ਰੋਂਦਿਆਂ ਨੂੰ, ਕਰਲਾਉਂਦਿਆਂ ਨੂੰ, ਸਾਨੂੰ ਬੇਪਤ ਹੁੰਦਿਆਂ ਨੂੰ, ਸਾਨੂੰ ਕਿਸੇ ਨੇ ਸਾਡੇ ਤੇ ਸਿਰ ਤੇ ਹੱਥ ਨਹੀਂ ਰੱਖਿਆ ਤੇ ਸਾਨੂੰ ਕਿਸੇ ਨੇ ਆਪਣੇ ਕਲਾਵੇ 'ਚ ਸੀਨੇ ਦੇ ਨਾਲ ਨਹੀਂ ਲਿਆ। ਤੇ ਜੇਕਰ ਸਿਰ ਤੇ ਰੱਖਿਆ, ਸਨਮਾਨ ਸਤਿਕਾਰ ਦਿੱਤਾ, ਤੇ ਉਹ ਦਿੱਤਾ ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ। ਔਰ ਧਿਆਨ ਦਿਓ, ਗੁਰੂ ਰਵਿਦਾਸ ਮਹਾਰਾਜ ਮਾਘ ਦੀ ਪੂਰਨਮਾਸ਼ੀ 1433, ਸੰਤ ਕਰਮਦਾਸ ਦਾ ਦੋਹਾ ਆ। ਮੈਂ ਉਹ ਅੱਗੇ ਜਾ ਕੇ ਡਿਕਲੇਅਰ ਕਰੂੰਗਾ ਕਿ ਸੰਤ ਕਰਮਦਾਸ ਕੌਣ ਹੋਏ ਆ, ਉਹ ਕਨਫਰਮ ਕਰਕੇ ਜਾਵਾਂਗਾ ਔਰ ਕਰਾਂਗੇ। ਧਿਆਨ ਦੇਣਾ, ਸੰਤ ਕਰਮਦਾਸ ਜੀ ਦਾ ਦੋਹਾ ਆਪਾਂ ਤੁਸੀਂ ਅਸੀਂ ਪੜ੍ਹਦੇ ਆ, 1433 ਕੀ ਮਾਘ ਸੁਦੀ ਪੰਦਰਾਸ, ਦੁਖੀਓ ਕੇ ਕਲਿਆਣ ਹਿਤ ਪ੍ਰਗਟੈ ਗੁਰੂ ਰਵਿਦਾਸ। ਭਾਵ ਮਾਘ ਦੀ ਪੂਰਨਮਾਸ਼ੀ ਨੂੰ ਇਹ ਸੰਸਾਰ ਤੇ ਆਏ। 1 ਹਾੜ 1584 ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਇਹ ਪੰਜ ਭੌਤਿਕ ਸਰੀਰ ਇਸ ਦੁਨੀਆ ਤੋਂ, ਇਸ ਸੰਸਾਰ ਤੋਂ, ਫਨ ਖਾਨੀ ਤੋਂ ਅਲਵਿਦਾ ਕਹਿ ਗਏ। ਸਰੀਰਕ ਤੌਰ ਤੇ ਜਿਹੜੇ ਅਧੂਰੇ ਕੰਮ ਗੁਰੂ ਰਵਿਦਾਸ ਜੀ ਦੇ ਰਹਿ ਗਏ, ਸਤਿਗੁਰਾਂ ਦੇ ਰਹਿ ਗਏ, ਉਹਨਾਂ ਨੂੰ ਪ੍ਰੋਪਰ ਕੰਪਲੀਟ ਕਰਨੇ ਵਾਸਤੇ 14 ਅਪ੍ਰੈਲ 1891 ਨੂੰ ਇਹਨਾਂ ਦੀ ਇੱਕ ਜੋਤ ਆਈ, ਜਿਨ੍ਹਾਂ ਨੂੰ ਕਹਿੰਦੇ ਨੇ ਡਾਕਟਰ ਭੀਮ ਰਾਓ ਬੋਲੋ ਅੰਬੇਡਕਰ ਸਾਹਿਬ ਜੀ। ਔਰ 6 ਦਸੰਬਰ 1956 ਤੱਕ ਜੋ ਵਿਚਾਰਧਾਰਾ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਸੀਗੀ ਔਰ ਜੋ ਬੇਗਮਪੁਰੇ ਦਾ ਜਿਹੜਾ ਉਹਨਾਂ ਦਾ ਸੰਕਲਪ ਸੀਗਾ, ਉਹਨੂੰ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਫਿੱਟ ਕਰਕੇ ਗਿਆ ਤੇ ਸੰਵਿਧਾਨ ਉਹ ਤਿਆਰ ਕੀਤਾ। ਇੰਨਾ ਜ਼ਰੂਰ ਆ ਕਿ ਸੰਵਿਧਾਨ ਚੰਗੇ ਬੰਦਿਆਂ ਦੇ, ਸਮਝਦਾਰ ਬੰਦਿਆਂ ਦੇ ਤੇ ਸਮਝਾਉਣ ਵਾਲੇ ਬੰਦਿਆਂ ਦੇ ਅੱਜ ਉਹਨਾਂ ਦੇ ਹੱਥ 'ਚ ਆ, ਉਹ ਤੋਂ ਬਾਹਰ ਆ। ਨਿਕੰਮੇ ਬੰਦਿਆਂ ਦੇ ਅੱਜ ਸੰਵਿਧਾਨ ਅੜਿੱਕੇ ਆਇਆ ਹੋਇਆ ਆ। gurbani ਦੇ ਵਿੱਚ ਲਿਖਿਆ ਗਿਆ, ਮਹਾਂਪੁਰਸ਼ ਸਮਝਦਾਰ ਆ, ਇਹਨਾਂ ਨੂੰ ਪਤਾ, ਤੇ ਸਗਲੀ ਧਰਤੀ ਸਾਧ ਕੀ ਤਸਕਰ ਬੈਠੇ ਆਏ। ਇਹ ਧਰਤੀ ਸੱਤ ਜੋਗੀਆਂ ਦੀ ਸੀ, ਸੱਤ ਵਾਲਿਆਂ ਦੀ ਸੀ, ਸੰਤੋਖ ਵਾਲਿਆਂ ਦੀ ਸੀ, ਸਬਰ ਵਾਲਿਆਂ ਦੀ ਸੀ, ਵਿਸ਼ਵਾਸ ਵਾਲਿਆਂ ਦੀ ਸੀ, ਯਕੀਨੇ ਵਾਲਿਆਂ ਦੀ ਸੀ ਔਰ ਜਿੱਤ ਪ੍ਰਾਪਤ ਕਰਨ ਵਾਲਿਆਂ ਦੀ ਸੀ। ਪਰ ਇੱਥੇ ਤਸਕਰ ਦੇ ਅਰਥ ਨਿਕਲਦੇ ਠਾਗ ਆ, ਚੋਰ, ਲੁਟੇਰੇ। ਭਾਵ ਸੱਚ ਦੇ ਉੱਤੇ ਹਾਵੀ ਹੋ ਗਿਆ ਔਰ ਅਸੱਤ ਚ ਜਿਹੜਾ ਆ ਉਹ ਦੱਬਿਆ ਗਿਆ ਸੱਚ, ਤੇ ਅੱਜ ਬੋਲ ਬਾਲਾ ਅਸੱਤ ਦਾ ਹੋ ਗਿਆ। ਇਸ ਲਈ ਗੁਰਮੁਖ ਪਿਆਰਿਓ, ਤੁਹਾਡੇ ਚਰਨਾਂ 'ਚ ਬੇਨਤੀ ਆ, ਗੁਰੂ ਰਵਿਦਾਸ ਜੀ ਨੇ ਬੜੀ ਮਿਹਨਤ ਅਤੇ ਮੁਸ਼ੱਕਤ ਦੇ ਨਾਲ, ਬੜੀ ਘਾਲਣਾ ਘਾਲ ਕੇ, ਬੜੀਆਂ ਤਨ ਤੇ ਤਕਲੀਫਾਂ ਝੱਲ ਕੇ ਬਾਬਾ ਸਾਹਿਬ ਨੇ ਇਸ ਕਾਰਵਾਈ ਨੂੰ ਅੱਗੇ ਲਿਆਂਦਾ, ਮਹਾਂਪੁਰਖਾਂ ਨੇ ਅੱਗੇ ਲਿਆਂਦਾ। ਤੋ ਲੋਕ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਇਸ ਦਿਮਾਗ ਦੇ ਵਿੱਚੋਂ ਅਗਿਆਨਤਾ ਕੱਢ ਕੇ, ਅਗਿਆਨਤਾ ਚੋਂ ਨਿਕਲ ਕੇ, ਅਡੰਬਰਾਂ ਚੋਂ ਨਿਕਲ ਕੇ ਔਰ ਜਾਦੂ ਟੂਣਿਆਂ ਧਾਗਿਆਂ ਤਬੀਤਾਂ ਚੋਂ ਨਿਕਲ ਕੇ, ਵਹਿਮਾਂ ਭਰਮਾਂ ਚੋਂ ਨਿਕਲ ਕੇ ਬਸ ਗੁਰੂ ਦੇ ਲੜ ਲੱਗਣਾ, ਬਾਣੀ ਦੇ ਲੜ ਲੱਗਣਾ, ਇਤਿਹਾਸ ਦੇ ਲੜ ਲੱਗਣਾ।